ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੀ ਵੀ ਦੇਸ਼ ਭੁੱਲ ਨਹੀਂ ਸਕਦਾ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਕਿਸਾਨੀ ਬਾਰੇ, ਮਜ਼ਦੂਰਾਂ ਬਾਰੇ ਕੁਝ ਕੀਤਾ ਹੋਵੇ। ਅੱਜ ਦੇ ਦਿਨ ਸ਼ਾਂਤਮਈ ਅੰਦੋਲਨ ਤੇ ਜਾ ਰਹੇ ਲਖੀਮਪੁਰ ਖੀਰੀ ਕਾਂਡ ਦੇ ਵਿੱਚ ਯੋਧਿਆਂ ਤੇ ਥਾਰ ਗੱਡੀ ਚੜ੍ਹਾ ਕੇ ਜੋ ਕਾਂਡ ਕੀਤਾ ਸੀ 2021 ਦੇ ਵਿੱਚ, ਉਹ ਭੁੱਲਦੇ ਨਹੀਂ ਕਦੀ ਵੀ ਕਿਰਤੀ ਕਾਮੇ ਦੇਸ਼ ਦੇ। ਸੋ ਉਹਦੇ ਤੇ ਜੋ ਇੱਕ ਪੱਤਰਕਾਰ ਵੀਰ ਤੇ ਚਾਰ ਕਿਸਾਨ ਸ਼ਹੀਦ ਕੀਤੇ ਸੀ, ਅੱਜ ਵੀ ਚੇਤਿਆਂ ਦੇ ਵਿੱਚ ਉਹ ਵਸਿਆ ਹੋਇਆ ਵਾ। ਸਰਕਾਰਾਂ ਨੋਟ ਕਰਨ, ਅਜੇ ਮਿਸ਼ਰਾ ਟੈਣੀ ਤੇ ਉਹਦਾ ਬੇਟਾ ਆਸ਼ੀਸ਼ ਮਿਸ਼ਰਾ ਜਿਹੜਾ ਵਾ, ਉਹ ਅੱਜ ਵੀ ਉਹ ਦੋਸ਼ੀਆਂ ਦੇ ਕਟਹਿਰੇ ਦੇ ਵਿੱਚ ਖੜ੍ਹੇ ਨੇ। ਅੱਜ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਤੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਚੰਡੀਗੜ੍ਹ ਦੇ ਵਿੱਚ ਅਸੀਂ ਕੈਂਡਲ ਮਾਰਚ ਕਰ ਰਹੇ ਹਾਂ। ਔਰ ਸਰਕਾਰਾਂ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਜਿੰਨੀ ਦੇਰ ਤੱਕ ਤੁਸੀਂ ਕਿਰਤੀਆਂ ਕਾਮਿਆਂ ਨੂੰ ਨਿਆਂ ਨਾ ਦਿੱਤਾ, ਜਿੰਨੀ ਦੇਰ ਤੱਕ ਤੁਸੀਂ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਭੁਗਤਦੇ ਰਹੇ, ਇਹ ਕਿਰਤੀ ਕਾਮੇ ਓਨੀ ਦੇਰ ਤੱਕ ਆਪਣੇ ਅੰਦੋਲਨ ਜਿਹੜੇ ਉਹ ਜਾਰੀ ਰੱਖਣਗੇ। ਸੋ ਆਓ ਸਾਰੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਕੇ ਅੱਜ ਪ੍ਰਣ ਕਰੀਏ ਵੀ ਆਪਾਂ ਆਪਣੀ ਕਿਰਤ, ਆਪਣੀ ਮਤਲਬ ਦੇਸ਼, ਆਪਣੀ ਖਲਕਤ ਨੂੰ, ਕਿਸਾਨ ਮਜ਼ਦੂਰ ਨੂੰ ਬਚਾਉਣ ਵਾਸਤੇ ਬਈ ਜਿਸ ਤਰ੍ਹਾਂ ਦੀ ਵੀ ਲੜਾਈ ਸਰਕਾਰ ਚਾਹਵੇ, ਉਸ ਤਰ੍ਹਾਂ ਦੀ ਲੜਾਈ ਮੈਦਾਨ ਦੇ ਵਿੱਚ ਦੇਵਾਂਗੇ। ਭਾਵੇਂ ਸਰਕਾਰ ਗੋਲੀ ਮਾਰੇ, ਭਾਵੇਂ ਸਰਕਾਰ ਥਾਰ ਗੱਡੀ ਚੜ੍ਹਾ ਕੇ ਦਰੜੇ ਤੇ ਭਾਵੇਂ ਜੇਲ੍ਹਾਂ ਦੇ ਵਿੱਚ ਭੇਜੇ, ਇਹ ਸਰਕਾਰਾਂ ਨੇ ਵੇਖਣਾ ਵਾ ਵੀ ਉਹਨਾਂ ਨੂੰ ਕਿਹੜਾ ਸੌਦਾ ਵਾਰਾ ਖਾਂਦਾ ਵਾ। ਕਦੀ ਵੀ ਕਿਰਤੀ ਕਾਮੇ ਇਹਨਾਂ ਦੇ ਰੋਹ ਅੱਗੇ ਨਾ ਦੱਬੇ ਆ ਤੇ ਨਾ ਦੱਬਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।